ਕਪੂਰਥਲਾ ਜ਼ਿਲ੍ਹੇ ਦੇ ਮੰਡ ਇਲਾਕੇ ਵਿੱਚ ਬਿਆਸ ਦਰਿਆ ਵਿੱਚ ਪਏ ਪਾੜ ਕਾਰਨ 15 ਪਿੰਡਾਂ ਦੀ ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ ਹੈ। ਇਸ ਪਾੜ ਨੂੰ ਪੂਰਨ ਵਾਸਤੇ ਹੁਣ ਇਲਾਕੇ ਦੇ ਲੋਕਾਂ ਅਤੇ ਸਮਾਜ ਸੇਵੀਆਂ ਨੇ ਪਹਿਲ ਕਦਮੀ ਕੀਤੀ ਹੈ। ਕਾਂਗਰਸੀ ਵਿਧਾਇਕ ਨੇ ਵੀ ਆਪਣੇ ਵਰਕਰਾਂ ਦੀ ਇਸ ਕੰਮ ਵਾਸਤੇ ਡਿਊਟੀ ਲਗਾ ਦਿੱਤੀ ਹੈ। ਪ੍ਰਸ਼ਾਸਨ ਵੀ ਹਰ ਸੰਭਵ ਕੋਸ਼ਿਸ਼ ਕਰ ਰਿਹਾ ਹੈ ਕਿ ਬਿਆਸ ਦਰਿਆ ਦਾ ਪਾੜ ਪੂਰਿਆ ਜਾਵੇ।
ਮੇਰਾ ਨਾਮ ਤਰਲੋਚਨ ਸਿੰਘ, ਪਿੰਡ ਦੋਦਾ ਵਜ਼ੀਰ ਹੈ ਜੀ। ਅਸੀਂ ਰਾਣਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਆਏ ਹਾਂ। ਉਹਨਾਂ ਨੇ ਸਾਡੀ ਡਿਊਟੀ ਲਾਈ ਹੈ ਇੱਥੇ ਵੀ ਪੋਪਲਾਈਨਾਂ ਜਿਹੜੀਆਂ ਚੱਲ ਰਹੀਆਂ ਤੇ ਉਹਨਾਂ ਨੂੰ ਤੇਲ ਮੁਹੱਈਆ ਕਰਾਉਣਾ, ਬੋਰੇ ਭਰ ਰਹੇ ਆ, ਉਹਦੇ ਸੰਬੰਧ ਵਿੱਚ ਇੱਥੇ ਆਏ ਹੋਏ ਹਾਂ।
ਕਿੰਨੀ ਕੁ ਫਸਲ ਪ੍ਰਭਾਵਿਤ ਹੋਈ?
ਫਸਲ ਤਕਰੀਬਨ 5 ਤੋਂ 6 ਹਜ਼ਾਰ ਏਕੜ ਇੱਥੇ ਜਿਹੜੀ ਝੋਨੇ ਦੀ ਫਸਲ ਖੜੀ ਸੀਗੀ, ਉਹ ਸਾਰੀ ਹੁਣ ਪਾਣੀ ਦੀ ਮਾਰ ਦੇ ਵਿੱਚ ਆ ਰਹੀ ਆ। ਤਿੰਨ ਪੰਚਾਇਤਾਂ ਇਹ ਦਰਿਆ ਦੇ ਵਿੱਚ ਆ, ਟਾਪੂ ਨੁਮਾ ਜਿਹੜਾ ਬਣਿਆ ਹੈ ਨਾ, ਇਹਦੇ ਵਿੱਚ ਤਿੰਨ ਪੰਚਾਇਤਾਂ ਜਿਹੜੀਆਂ ਬਣਦੀਆਂ ਆ, ਉਹਦਾ ਸਾਰਾ ਏਰੀਆ ਸਾਰਾ ਪਾਣੀ ਦੀ ਮਾਰ ਦੇ ਵਿੱਚ ਆ ਰਿਹਾ।
ਤੇ ਹੁਣ ਪਾਣੀ ਦਾ ਪੱਧਰ ਵਧ ਰਿਹਾ ਜਾਂ ਘਟ ਰਿਹਾ?
ਪਾਣੀ ਦਾ ਪੱਧਰ ਵਧ ਰਿਹਾ ਜੀ, ਰਾਤ ਨਾਲੋਂ ਵੀ ਹੁਣ ਜ਼ਿਆਦਾ ਹੋ ਗਿਆ। ਪਿੱਛੋਂ ਪਾਣੀ ਛੱਡ ਰਹੇ ਆ, ਅੱਗੇ ਜਿਹੜੇ ਦਰ ਨਹੀਂ ਖੋਲ੍ਹੇ ਜਾ ਰਹੇ, ਉੱਥੋਂ ਪਾਣੀ ਦੀ ਪੂਰੀ ਨਿਕਾਸੀ ਨਹੀਂ ਹੋ ਰਹੀ। ਜਿੰਨਾ ਪਿੱਛੋਂ ਆ ਰਿਹਾ, ਉਤੋਂ ਅੱਧਾ ਵੀ ਅੱਗੇ ਨਹੀਂ ਨਿਕਲ ਰਿਹਾ।
ਮੇਰਾ ਨਾਮ ਗੁਰਿੰਦਰ ਸਿੰਘ ਗੋਲਡੀ ਜੀ, ਹਲਕਾ ਪ੍ਰਧਾਨ ਯੂਥ ਕਾਂਗਰਸ ਸੁਲਤਾਨਪੁਰ ਲੋਧੀ। ਅਸੀਂ ਇੱਥੇ ਜਿਹੜਾ ਰਾਮਪੁਰ ਗੋੜੇ ਬੰਨ੍ਹ ਟੁੱਟਿਆ, ਇਹਦੇ ਸਬੰਧ ਵਿੱਚ ਇੱਥੇ ਆਏ ਸੀ ਤੇ ਰਾਣਾ ਇੰਦਰ ਪ੍ਰਤਾਪ ਜੀ ਵੱਲੋਂ ਸਾਡੀ ਡਿਊਟੀ ਲਾਈ ਹੈ ਜੀ, ਤੇ ਅਸੀਂ ਆਪਦੀ ਡਿਊਟੀ ਜਿਹੜੀ ਨਿਭਾਉਣ ਡਏ ਸੀ ਇੱਥੇ ਬੰਨ੍ਹ ਤੇ ਖੜੇ।
ਤੇ ਕਿੰਨਾ ਕੁ ਇਲਾਕਾ ਪ੍ਰਭਾਵਿਤ ਹੋਇਆ, ਕਿੰਨੀ ਕੁ ਪੈਲੀ ਪ੍ਰਭਾਵਿਤ?
ਮੇਰੇ ਹਿਸਾਬ ਨਾਲ ਬੰਨ੍ਹ ਦੇ ਅੰਦਰ 15 ਤੋਂ 16 ਪਿੰਡ ਹੈਗੇ ਆ ਜੀ, ਟਾਪੂ ਨੁਮਾ ਪਿੰਡ, ਤੇ 6-7 ਹਜ਼ਾਰ ਕਿੱਲੇ ਦੇ ਆਸ-ਪਾਸ ਜਿਹੜੀ ਪੈਲੀ ਆ ਪ੍ਰਭਾਵਿਤ ਹੋਈ ਹੈ, ਫਸਲ ਜਿਹੜੀ ਖੜੀ ਹੈ ਜੀ।
ਤੇ ਪ੍ਰਧਾਨ ਜੀ, ਕੋਈ ਪ੍ਰਸ਼ਾਸਨ ਅਧਿਕਾਰੀ ਇੱਥੇ ਪਹੁੰਚੇ ਜੀ?
ਪ੍ਰਸ਼ਾਸਨ ਦੇ ਅਧਿਕਾਰੀ ਵੀ ਇੱਥੇ ਲਗਭਗ ਆਪਦੀ ਡਿਊਟੀ ਨਿਭਾਉਣ ਡਏ ਆ ਜੀ, ਤੇ ਕੋਈ ਨਾ ਕੋਈ ਬੰਦਾ ਤੁਰਿਆ ਆਉਣ ਡਿਆ ਸਵੇਰ ਦਾ ਜੀ, ਜਿਹਨੂੰ ਪਤਾ ਲੱਗਾ।
ਤੇ ਪਾਣੀ ਦਾ ਪੱਧਰ ਕਿਵੇਂ ਵਧ ਰਿਹਾ ਜਾਂ?
ਨਹੀਂ, ਪਾਣੀ ਦਾ ਪੱਧਰ ਦਿਨ ਵਧ ਹੀ ਰਿਹਾ ਜੀ, ਘਟਣ ਦੀ ਬਜਾਏ। ਹਾਂਜੀ।
ਤੁਹਾਡੇ ਕਿੰਨੇ, ਤੁਹਾਡੇ ਪਿੰਡ ਦੇ ਕਿੰਨੇ ਜੀ?
ਸਾਡੇ 34।
ਕਿੰਨੇ?
34।
34 ਤੇ 50 ਇੱਥੇ ਹੋ ਗਏ ਦੋ ਪਿੰਡਾਂ ਦੇ।
ਹਾਂਜੀ।
ਫੋਟੋ ਵੀ 34 ਦੀ ਹੋਈ ਹੈ। ਉੱਥੇ ਆਪਣੇ।
ਹਾਂਜੀ।
ਬਿਆਸ ਦਰਿਆ ਵਿੱਚ ਪਏ ਪਾੜ ਨੂੰ ਪੂਰਨ ਵਾਸਤੇ ਪਿੰਡਾਂ ਦੀਆਂ ਔਰਤਾਂ ਨੇ ਵੀ ਹਿੰਮਤ ਵਿਖਾਈ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਿੱਟੀ ਦੀਆਂ ਬੋਰੀਆਂ ਭਰ ਕੇ ਲਾਈਨ ਲਗਾ ਰੱਖੀ ਹੈ ਤਾਂ ਕਿ ਪਾੜ ਨੂੰ ਪੂਰਿਆ ਜਾ ਸਕੇ।
ਬਸ ਇੰਨੇ ਹੀ ਕੰਮ।
ਹਾਲਾਤ, ਬੰਨ ਟੁੱਟਿਆ ਹੋਇਆ ਆ, ਪਰ ਪ੍ਰਸ਼ਾਸਨ ਲੱਗਾ ਹੋਇਆ ਆ। ਇੱਥੋਂ ਦੀ ਲੋਕਲ ਜਿਹੜੇ ਕਿਸਾਨ ਨੇ, ਉਹ ਵੀ ਬਹੁਤ ਸਹਿਯੋਗ ਕਰ ਰਹੇ ਨੇ ਤੇ ਮਸ਼ੀਨਾਂ ਲੱਗੀਆਂ ਹੋਈਆਂ ਆ। ਸੋ ਹੋਪ ਸੋ ਕਿ ਜਲਦੀ ਵੱਜ ਜਾਵੇਗਾ।
ਕਿੰਨਾ ਕੁ ਇਲਾਕਾ ਪ੍ਰਭਾਵਿਤ ਹੋਇਆ ਜੀ?
ਇਲਾਕਾ ਚਲੋ ਪ੍ਰਭਾਵਿਤ ਤਾਂ ਹੋਵੇਗਾ, ਕਿਉਂਕਿ ਪਾਣੀ ਕਾਫੀ ਆ ਗਿਆ ਆ, ਤੋ ਅਜੇ ਬੰਨ ਵੱਜਾ ਨਹੀਂ ਹੈ, ਕਾਫੀ ਦੂਰ ਤੱਕ ਪਾਣੀ ਚਲੇ ਗਿਆ ਆ। ਸੋ ਅਸੀਂ ਕਾਫੀ ਲੇਬਰ ਮੰਗਵਾਈ ਹੋਈ ਹੈ ਸਾਡੀ, ਤੋੜੇ ਭਰੇ ਜਾ ਰਹੇ ਨੇ। ਜਿਵੇਂ ਡੀਸੀ ਸਾਹਿਬ ਦੇ ਹੁਕਮ ਹੋਏ ਸੀਗੇ, ਡੀਸੀ ਸਾਹਿਬ, ਐਸਡੀਐਮ ਸਾਹਿਬ ਦੇ ਹੁਕਮਾਂ ਦੇ ਨਾਲ ਪੂਰੀ ਜਦੋਜਹਿਦ ਚੱਲ ਰਹੀ ਹੈ ਜੀ, ਤੇ ਪਰ ਜਲਦੀ ਹੀ ਆਪਾਂ ਇਹ ਤੇ ਵਿਜੇ ਪਾਵਾਂਗੇ ਜੀ, ਇਹਨੂੰ ਕਵਰ ਕਰ ਲਾਂਗੇ।
ਇਹ ਬੋਰੇ ਪੱਤੇ ਬਣੇ ਲਾਵਾਂਗੇ ਉਹ ਬਣੇ।
ਨਹੀਂ, ਉਹਨਾਂ ਦਾ ਨਾਲੋਂ ਜੇ ਆਪਣਾ ਬੋਰੇ ਇੱਧਰ ਭਰੀਏ, ਬੋਰੇ ਇੱਧਰੋਂ ਭਰੀਏ ਜਦੋਂ ਲਾ ਕੇ।
ਨਾਲ ਉਹਦੇ ਕਹਿੰਦਾ ਦੇ ਪਰਿਵਾਰ ਨੂੰ ਕੱਢਣ ਚੱਲੇ ਆ।
ਆਜੋ ਗੁਰੂ ਪਿਆਰਿਓ, ਕੋਈ ਵੱਡਾ ਕੰਮ ਨਹੀਂ ਗਾ, ਬਚ ਜਾਣਾ, ਹਿੰਮਤ ਮਾਰੋ, ਦਿਲ ਨਾ ਛੱਡੋ। ਇਹ ਮੁੰਡੇ ਟੱਕਰੇ ਆ।
ਇੱਥੇ ਮੋਟਰਸਾਈਕਲ ਕਿੱਥੇ ਜਾ ਲਾ ਲੈ ਕੋਈ ਮੋਟਰਸਾਈਕਲ।
ਇਹ ਬੇਰੀਆਂ ਵਾਲੇ ਮੰਡ ਨੂੰ ਜਾਊ ਸਿੱਧਾ ਹੀ।
ਸੋ ਇਹ ਸੀ ਬਿਆਸ ਦਰਿਆ ਵਿੱਚ ਪਏ ਪਾੜ ਕਾਰਨ ਤਬਾਹੀ ਦੀਆਂ ਤਸਵੀਰਾਂ। ਸੋ ਵੇਖਦੇ ਹਾਂ ਕਿ ਲੋਕਾਂ ਦੀ ਮਿਹਨਤ ਕੀ ਰੰਗ ਲਿਆਵੇਗੀ। ਕਪੂਰਥਲਾ ਤੋਂ ਨਿਰਮਲ ਸਿੰਘ ਹੈਪੀ ਦੀ ਰਿਪੋਰਟ, Rabta Punjab ਟੀਵੀ ਲਈ।